ਗੁਰੂ ਘਰ ਦੇ ਸੇਵਕ ਸਰਦਾਰ ਚਰਨਜੀਤ ਸਿੰਘ, ਜਿਹੜੇ ਲੰਗਰ ਤਿਆਰ ਕਰਦੇ ਹੋਏ ਕੜਾਹੇ ਵਿੱਚ ਡਿੱਗ ਪਏ ਸੀ, ਉਹਨਾਂ ਦੀ ਤਾਜ਼ਾ ਖਬਰ ਪ੍ਰਾਪਤ ਹੋਈ ਹੈ। ਚਰਨਜੀਤ ਸਿੰਘ ਦੀ ਹਾਲਤ ਵਿੱਚ ਸੁਧਾਰ ਆ ਰਿਹਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਉਹਨਾਂ ਦਾ ਹਾਲ ਪੁੱਛਣ ਲਈ ਹਸਪਤਾਲ ਗਏ ਤਾਂ ਚਰਨਜੀਤ ਸਿੰਘ ਨੇ ਕਿਹਾ ਕਿ ਮੈਂ ਚੜ੍ਹਦੀ ਕਲਾ ਵਿੱਚ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਸਿੰਘ ਜੀ ਕੇ ਮੈਂ ਪ੍ਰਧਾਨ ਦਿੱਲੀ ਗੁਰਦੁਆਰਾ ਕਮੇਟੀ।
ਹਾਂਜੀ ਬਾਬਾ ਜੀ।
ਕੀ ਹਾਲ ਚਾਲ ਹੈ ਤੁਹਾਡਾ?
ਚੜ੍ਹਦੀ ਕਲਾ ਜੀ।
ਜ਼ਿਕਰਯੋਗ ਹੈ ਕਿ ਚਰਨਜੀਤ ਸਿੰਘ ਦੇ ਝੁਲਸ ਜਾਣ ਤੋਂ ਬਾਅਦ ਉਹਨਾਂ ਦੀ ਸਿਹਤਯਾਬੀ ਲਈ ਪੂਰੇ ਸੰਸਾਰ ਵਿੱਚ ਅਰਦਾਸ ਬੇਨਤੀਆਂ ਹੋ ਰਹੀਆਂ ਸੀ। ਮਨਜੀਤ ਸਿੰਘ ਜੀਕੇ ਨੇ ਇਹ ਵੀ ਕਿਹਾ ਕਿ ਉਹਨਾਂ ਲਈ ਜੋ ਵੀ ਸੇਵਾ ਹੋਵੇਗੀ ਉਹ ਤਿਆਰ ਹਨ।
ਚਲੋ, ਗੁਰੂ ਦੀ ਬਖਸ਼ਿਸ਼ ਹੈ, ਤੁਸੀਂ ਐਡੀ ਤਕਲੀਫ 'ਚ ਵੀ ਚੜ੍ਹਦੀ ਕਲਾ ਦੀ ਗੱਲ ਕਰ ਰਹੇ ਹੋ। ਗੁਰੂ ਦੀ ਮਿਹਰ ਹੈ ਔਰ ਗੁਰੂ ਦੇ ਕੰਮ ਕਰਦੇ ਹੀ ਤੁਹਾਡੇ ਤੇ ਇਹ ਹੋਇਆ, ਗੁਰੂ ਆਪ ਤੁਹਾਡੇ ਅੰਗ ਸੰਗ ਹੋਊਗਾ।
ਹਾਂਜੀ ਬਾਬਾ ਜੀ। ਹਾਂਜੀ ਹਾਂਜੀ ਬਾਬਾ ਜੀ।
ਔਰ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਸਾਰੀ ਸੰਗਤਾਂ ਅਰਦਾਸ ਕਰ ਰਹੀਆਂ ਇਸ ਵੇਲੇ ਪੂਰੀ ਦੁਨੀਆ 'ਚ ਤੁਹਾਡੇ ਵਾਸਤੇ ਔਰ
ਮੇਰੀ ਭਾਈ ਸੰਗਤ ਦਿੱਲੀ ਸੇਵਾ ਕਰਨ ਆਉਂਦੀ, ਮੈਂ ਉਹਨਾਂ ਦੇ ਨਾਲ ਸੇਵਾ ਕਰਦਾ ਉਹਨਾਂ ਨਾਲ ਮੈਂ।
ਓਕੇ ਓਕੇ ਔਰ ਬਾਬੇ ਦੀ ਅਰਦਾਸ ਆ, ਗੁਰੂ ਸੰਗਤ ਦੀ ਅਰਦਾਸ ਆ ਕਿ ਤੁਸੀਂ ਇਸ ਵੇਲੇ ਵੀ ਚੜ੍ਹਦੀ ਕਲਾ 'ਚ ਇਸ ਹਾਲਤ 'ਚ ਵੀ, ਔਰ ਗੁਰੂ ਮਿਹਰ ਰੱਖੂਗਾ, ਤੁਸੀਂ ਤਗੜੇ ਹੋ ਕੇ ਮੁੜ ਕੇ ਸੇਵਾ ਕਰੋਗੇ ਸੰਗਤ।
ਸਤਿਗੁਰੂ।
ਔਰ ਸਾਡੇ ਲਈ ਜੋ ਸੇਵਾ ਹੋਏਗੀ ਅਸੀਂ ਤਿਆਰ ਹਾਂ।
ਸਤਿਗੁਰੂ।
ਮਿਹਰਬਾਨੀ।
Bureau report, Spokesman T V.